ਪੈਸੇ ਲਈ ਇਹ ਸਭ ਕਰਦੇ ਹੋ, ਤੁਸੀਂ ਗੁਲਾਬ ਸਿੱਧੂ ਵਰਗਿਆਂ ਤੋਂ ਮੰਗ ਕੇ ਖਾਂਦੇ ਹੋ। ਅਜਿਹੀਆਂ ਗੱਲਾਂ ਜਿਹੜੀਆਂ ਉਹ ਇਸ ਭੈਣ ਵੱਲੋਂ ਆਖੀਆਂ ਗਈਆਂ ਸਨ।
ਸਾਨੂੰ ਕੋਈ ਨਹੀਂ ਹੈਗਾ kirna, ਤਾਂ kirna ਦੇ ਨਾਲ ਸਾਨੂੰ ਪਿਆਰ ਸੀ, ਅਸੀਂ ਤਾਂ ਉੱਥੇ ਗਏ ਸੀਗੇ। ਤੇ ਉਸ ਤੋਂ ਇਲਾਵਾ ਸਾਨੂੰ ਉਹਦੇ ਨਾਲ ਕੋਈ ਵੀ ਹੈ ਨਹੀਂਗਾ ਵੀ ਅਸੀਂ ਉਹਦੇ ਨਾਲ ਕੋਈ ਸਾਡੀ ਦੁਸ਼ਮਣੀ ਆ ਜਾਂ ਕੁਝ ਵੀ ਆ। ਅਸੀਂ ਤਾਂ ਉਹਦੇ ਨਾਲ ਪਿਆਰ ਕਰਕੇ ਗਏ ਸੀ, ਪਰ ਉਹਨੇ ਸਾਡੇ ਨਾਲ ਵੀ ਜਿਹੜਾ ਹੈਗਾ ਵਰਤਾਵ ਸਹੀ ਨਹੀਂ ਕੀਤਾ ਉੱਥੇ। ਤੇ ਬਾਕੀ ਮੈਡਮ, ਜਦੋਂ ਵੀ ਕੋਈ ਲੇਡੀਜ਼ ਉਹਦੇ ਕੋਲ ਜਾਂਦੀ ਸੀ, ਮੈਂ ਵੀ ਗਈ ਆ, ਮੈਨੂੰ ਵੀ ਉਹਨੇ ਮੇਰਾ ਹੱਥ ਇਦਾਂ ਵੀ ਪਰੇ ਕਰਤਾ ਆਪਦੇ ਆਪ ਤੋਂ। ਉਹ ਕੁੜੀ ਕਹਿੰਦੀ ਸੀ ਨਾ, ਮੇਰਾ ਮਨ ਵੀ ਇਦਾਂ ਰੋਣ ਨੂੰ ਤਿਆਰ ਸੀਗੀ ਵੀ ਜਦੋਂ ਉਹਨੇ ਸਾਨੂੰ ਦੱਸਿਆ ਵੀ ਮੈਂ ਰੋ ਪਵਾਂ ਵੀ ਇਹ ਮੈਨੂੰ ਇਹੋ ਜਿਹੀ ਗੱਲਾਂ ਬੋਲੀ ਆ।
ਕੀ ਬੋਲੀ ਸੀ ਇਹੋ ਜਿਹਾ ਕੀ?
ਉਹਨੂੰ ਪਤਾ ਨਹੀਂ ਕੁਛ ਕਹਿੰਦੀ ਸੀ, ਤੇਰਾ ਮੂੰਹ ਇਦਾਂ ਦਾ।
ਅੱਛਾ, ਉਹਨਾਂ ਦੇ ਬਾਡੀ ਦੇ ਉੱਤੇ ਇਹੋ ਜਿਹੀਆਂ ਟਿੱਪਣੀਆਂ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੁਸੀਂ ਜਵਾਕ ਨਹੀਂ, ਤੁਸੀਂ ਜਵਾਕਾਂ ਨੂੰ ਗਾਲਾਂ ਕੱਢਦੇ ਹੋ, ਤੁਹਾਡੇ ਜਵਾਕ ਨਹੀਂ, ਤੁਹਾਡਾ ਮੁੰਡਾ ਨਹੀਂ ਹੈਗਾ, ਉਹ ਵੀ ਮਰੂਗਾ ਹੀ ਹੈ। ਨਹੀਂ ਤੇ ਫਿਰ ਉਹ ਨਹੀਂ, ਉਹਦਾ ਕੀ ਮਤਲਬ ਸੀ ਕਮੈਂਟ ਕਰਨ ਦਾ? ਮੈਨੂੰ ਮੇਰੀ ਗੱਲ ਸੁਣ, ਮੈਂ ਤੁਹਾਡੇ ਤੋਂ।
ਜਦੋਂ ਮੈਂ ਕਮੈਂਟ ਡਿਲੀਟ ਕਰਵਾਤਾ ਤੇ ਉਹਨਾਂ ਨੂੰ ਦੁਬਾਰਾ ਫੋਨ ਕੀਤਾ ਤੇ ਬਾਅਦ 'ਚ ਉਹ ਮੈਨੂੰ ਗਾਲਾਂ ਕੱਢਣ ਲੱਗ ਗਈ, ਕਹਿੰਦੀ ਤੁਸੀਂ ਰੰਡੀਆਂ ਹੋ ਜਾਮੋ, ਤੇ ਮੇਰੀ ਭੈਣ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਗਾਲਾਂ।
ਬੱਚਿਆਂ ਨੂੰ ਗਾਲਾਂ।
ਤੇ ਤੁਸੀਂ ਜਿਹੜੇ ਬੰਦੇ ਨੇ ਆਰਗੇਨਾਈਜ਼ ਕੀਤਾ ਸੀ ਸਾਰਾ ਫੰਕਸ਼ਨ, ਉਹਨੂੰ ਕਿਹਾ ਨਹੀਂ ਕਿ ਇਹ ਕਾਹਦੇ ਵਾਸਤੇ ਸੱਦੀ ਹੈ ਤੇ ਇਹ ਤੁਹਾਡੇ ਪਿੰਡ ਦੀਆਂ ਧੀਆਂ ਧਿਆਣੀਆਂ ਦੀਆਂ ਤੇ ਬੇਇੱਜ਼ਤੀ ਕਰੀ ਜਾਂਦੀ ਆ, ਤੇ ਤੁਸੀਂ ਇਹਨੂੰ ਪੈਸੇ ਦੇ ਕੇ ਸਾਡੀ ਬੇਇੱਜ਼ਤੀ ਕਰਾਉਣ ਵਾਸਤੇ ਸਾਨੂੰ ਸੱਦਿਆ ਇੱਥੇ?
ਹਾਂਜੀ, ਉਹਨਾਂ ਨਾਲ।
ਕੋਈ ਗਾਲ ਵਗੈਰਾ ਲਿਖੀ ਸੀ ਜਾਂ ਕੋਈ ਗਲਤ ਸ਼ਬਦਾਵਲੀ ਲਿਖੀ ਸੀ ਉਹਨੂੰ?
ਨਹੀਂ ਮੈਡਮ, ਜਸਟਲੀ ਜਿਵੇਂ ਆਪਾਂ ਚਲੋ ਨਾਰਮਲ ਕਮੈਂਟ, ਲੋਕ ਬਹੁਤ ਗਲਤ ਕਮੈਂਟ ਕਰਦੇ, ਮੈਂ ਤਾਂ ਨਾਰਮਲੀ ਬਸ ਇਹੀ ਗੱਲ ਕਹੀ ਸੀ ਕਿ ਮੈਨੂੰ ਤੁਹਾਡਾ ਵਰਤਾਵ ਸਹੀ ਨਹੀਂ ਲੱਗਿਆ, ਤੁਸੀਂ ਮਿਲਣ ਤੋਂ ਪਹਿਲਾਂ ਸਾਨੂੰ ਵਧੀਆ ਲੱਗਦੇ ਸੀ, ਬਟ ਹੁਣ ਤੁਸੀਂ ਸਾਨੂੰ ਵਧੀਆ ਨਹੀਂ ਲੱਗਦੇ। ਬਟ ਸਾਨੂੰ ਇੰਨਾ ਹੀ ਆ ਕਿ ਉਹਨੇ ਜਿਹੜੀ ਸਾਨੂੰ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਤੇ ਜਿਹੜਾ ਉਹਦਾ ਬੇਟਾ ਹੁਣ ਸਾਨੂੰ ਧਮਕੀਆਂ ਦੇ ਰਿਹਾ ਗਾ, ਸਾਨੂੰ ਉਹਦੇ 'ਚ ਹੀ ਬਸ ਪ੍ਰੋਬਲਮ ਆ। ਉਹਦਾ ਬੇਟਾ ਸਾਨੂੰ ਸ਼ਰੇਆਮ ਧਮਕੀਆਂ ਦਿੰਦਾ ਕਿ ਮੈਂ ਚੁਕਾ ਦੂੰਗਾ ਇਹਨਾਂ ਨੂੰ, ਫਿਰ ਉਹਨੇ ਸਾਨੂੰ ਕਮੈਂਟ ਵੀ ਕਰਦਾ ਗਾ। ਮੈਡਮ, ਉਹਨੇ ਸਾਨੂੰ ਇਹ ਗੱਲ ਕਹੀ ਆ ਕਿ ਤੁਹਾਡੀਆਂ ਵੀਡੀਓ, ਜੇ ਮੈਂ ਤੁਹਾਡੀ ਕੋਈ ਵੀਡੀਓ ਪਾਤੀ, ਮੈਨੂੰ 4 ਲੱਖ ਮੇਰਾ ਫੋਲੋਅਰਸ ਆ, ਤੁਹਾਡੀ ਵੀਡੀਓ ਦਾ ਕੀ ਬਣੂਗਾ? ਹੁਣ ਸਾਨੂੰ ਨਹੀਂ ਪਤਾ ਕਿਰਨ ਬਠਿੰਡੇ ਵਾਲੀ ਨੇ। ਹਾਂਜੀ, ਉਹ ਵੀ ਕਹਿ ਰਿਹਾ ਕਿ ਮੈਂ ਫੇਕ ਆਈਡੀਆਂ ਤੇ ਸਾਨੂੰ ਵੀ ਉਹ ਅਸੀਂ ਬੋਲ ਕੇ ਨਹੀਂ ਕੈਮਰੇ ਮੂਹਰੇ ਦੱਸ ਸਕਦੇ ਜੋ ਉਹਨੇ ਵਰਡ ਸਾਨੂੰ ਬੋਲੇ ਆ। ਲਾਈਵ ਚੱਲਦੀ ਸੀਗੀ, ਉਹਦੇ ਵਿੱਚ ਉਹਨੇ ਜਿੰਨਿਆਂ ਨਾਲ ਵੀ ਬਦਤਮੀਜ਼ੀ ਕੀਤੀ ਆ, ਉਹ ਵੀ ਲਾਈਵ ਦੇ ਵਿੱਚ ਵੀ ਪਬਲਿਕ ਵੀ ਦੇਖ ਸਕਦੀ ਆ ਵੀ ਜੋ ਵੀ ਹੋਇਆਗਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਬੀਤੇ ਦਿਨ Social Media ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਲੜਕੀ kirna ਬਠਿੰਡਾ ਵਾਲੀ ਦੇ ਨਾਲ ਬਹਿਸ ਕਰਦੀ ਨਜ਼ਰ ਆ ਰਹੀ ਹੈ। ਉਸ ਦੇ ਵਿੱਚ ਇਸ ਭੈਣ ਦਾ ਜ਼ਿਕਰ ਹੈ, ਇਹ ਭੈਣ ਦੇ ਵੱਲੋਂ ਉਹਨਾਂ ਨੂੰ ਕਾਲ ਕੀਤੀ ਗਈ ਸੀ ਜਾਂ ਉਹਦੇ ਵੱਲੋਂ ਇਹਨੂੰ ਕਾਲ ਕੀਤੀ ਗਈ ਸੀ, ਕੀ ਪੂਰੀ ਗੱਲਬਾਤ ਹੋਈ ਸੀ। ਉਹਦੇ ਵਿੱਚ ਇਹ ਗੱਲ ਵੀ ਆਖੀ ਗਈ ਸੀ ਕਿ ਤੁਸੀਂ ਪੈਸੇ ਲਈ ਇਹ ਸਭ ਕਰਦੇ ਹੋ, ਤੁਸੀਂ ਗੁਲਾਬ ਸਿੱਧੂ ਵਰਗਿਆਂ ਤੋਂ ਮੰਗ ਕੇ ਖਾਂਦੇ ਹੋ। ਅਜਿਹੀਆਂ ਗੱਲਾਂ ਜਿਹੜੀਆਂ ਉਹ ਇਸ ਭੈਣ ਵੱਲੋਂ ਆਖੀਆਂ ਗਈਆਂ ਸਨ। ਇਸ ਵਕਤ ਅਸੀਂ ਲੁਧਿਆਣੇ 'ਚ ਬੈਠੇ ਹੋਏ ਹਾਂ। ਇਹ ਭੈਣ ਦਾ ਨਾਮ ਹਰਪ੍ਰੀਤ ਕੌਰ ਹੈ, ਇਹ ਉਹਨਾਂ ਦੀ ਸਿਸਟਰ ਹੈ ਤਨੂ। ਕੋਈ ਕਮੈਂਟ ਨੂੰ ਲੈ ਕੇ ਇਹਨਾਂ ਦਾ ਬਹਿਸ ਬਸਈਆ ਹੋਇਆ ਸੀ। ਸਾਰੀ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਮੈਮ।
ਜੀ। ਇਹ ਭੈਣੇ, ਤੁਹਾਡੀ ਇੱਕ ਛੋਟੀ ਜੀ ਵੀਡੀਓ ਵਾਇਰਲ ਹੋ ਰਹੀ ਹੈ।
ਹਾਂਜੀ।
ਕੀ ਤੁਹਾਡਾ ਜਾਣ ਪਛਾਣ ਕੀ ਹੈ kirna ਬਠਿੰਡਾ ਵਾਲੀ ਨਾਲ ਤੇ ਕਿਸ ਗੱਲ ਨੂੰ ਲੈ ਕੇ ਰੌਲਾ ਹੋਇਆ ਸੀ ਤੇ ਉਹਦੇ ਵਿੱਚ ਤੁਸੀਂ ਕਾਫੀ ਬਹਿਸੇ ਹੋ, ਪੂਰੀ ਗੱਲ ਕੀ ਹੈ ਤੁਹਾਡੇ ਕੋਲੋਂ ਜਾਣਨਾ ਚਾਹੁੰਦੇ ਹਾਂ।
ਮੈਡਮ, ਮੇਰਾ ਪਿੰਡ ਗਗੜਾ ਗਾ, ਪੇਕੇ ਮੇਰੇ ਗਗੜੇ ਆ ਤੇ ਉੱਥੇ ਤੀਆਂ ਦਾ ਤਿਉਹਾਰ ਮਨਾਇਆ ਸੀ ਤੇ ਮੇਰੇ ਪਿੰਡ ਵਾਲਿਆਂ ਨੇ ਸਾਨੂੰ ਵੀ ਇਨਵਾਈਟ ਕੀਤਾ ਸੀ ਉੱਥੇ ਤੇ ਅਸੀਂ ਇੱਥੋਂ ਗਏ ਉਹਨਾਂ ਦੇ ਨਾਲ, ਮਤਲਬ ਦੇਖਣ ਉਹਨਾਂ ਨੂੰ, ਫੋਟੋਆਂ ਕਰਵਾਉਣ ਗਏ। ਸਾਡੇ ਨਾਲ ਤਾਂ ਚਲੋ ਉਹਨਾਂ ਨੇ ਫੋਟੋਆਂ ਕਰਵਾ ਲਈਆਂ, ਕਈ ਕੁੜੀਆਂ ਨੂੰ ਉਹਨਾਂ ਨੇ ਇਨਸਲਟ ਕੀਤੀ, ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ, ਬਹੁਤ ਗਰਮੀ ਆ, ਅਸੀਂ ਫੋਟੋਆਂ ਨਹੀਂ ਕਰਵਾ ਸਕਦੇ।
ਅੱਛਾ।
ਹਾਂਜੀ, ਕਿੰਨੀਆਂ ਕੁੜੀਆਂ ਨੂੰ ਉਹਨਾਂ ਨੇ ਇਹੀ ਗੱਲ ਕਹੀ। ਮੇਰੀ ਸਿਸਟਰ ਨੇ ਨਾ ਕਮੈਂਟ ਕੀਤਾ, ਉਹ ਕਹਿੰਦੇ ਵੀ ਤੁਸੀਂ ਪੈਸਿਆਂ ਦੇ ਭੁੱਖੇ ਆ, ਵੀ ਪੈਸੇ ਲੈ ਲਏ ਤੇ ਫੋਟੋ ਕਿਸੇ ਨਾਲ ਕਰਵਾਈ ਨਹੀਂ, ਤੁਸੀਂ ਸਿਰਫ ਪੈਸੇ ਖਾਣ ਵਾਲੀ ਲੇਡੀ ਹੋ, ਤੁਹਾਡਾ ਪਬਲਿਕ ਨਾਲ ਕੋਈ ਪਿਆਰ ਨਹੀਂ, ਤੁਹਾਨੂੰ ਪੈਸਿਆਂ ਤੱਕ ਮਤਲਬ ਆ।
ਅੱਛਾ।
ਉਹਨਾਂ ਨੇ, ਹਾਂਜੀ, ਉਹਨਾਂ ਨੇ ਕਮੈਂਟ ਪੜ੍ਹ ਕੇ ਮੈਨੂੰ ਕਾਲ ਕੀਤੀ। ਪਹਿਲਾਂ ਬਹੁਤ ਸਾਰੇ ਉਹਨਾਂ ਨੇ ਉਹ ਰਿਕਾਰਡਿੰਗ ਵੀ ਕੀਤੀਆਂ, ਰਿਕਾਰਡਿੰਗਾਂ ਭੇਜੀਆਂ ਤੇ ਮੈਨੂੰ ਫੋਨ ਦਾ ਪਤਾ ਨਹੀਂ ਲੱਗਿਆ। ਥੋੜ੍ਹੇ ਟਾਈਮ ਬਾਅਦ ਜਦੋਂ ਮੈਂ ਉਹਨਾਂ ਨੂੰ ਬੈਕ ਕਾਲ ਕੀਤੀ ਤਾਂ ਮੇਰੇ ਨਾਲ ਪਿਆਰ ਨਾਲ ਪਹਿਲਾਂ ਗੱਲ ਕੀਤੀ। ਮੈਨੂੰ ਕਹਿੰਦੇ ਤੁਹਾਡੀ ਸਿਸਟਰ ਨੇ ਵੀ ਸਾਨੂੰ ਫੋਨ ਕਮੈਂਟ ਕੀਤਾ ਤੇ ਕਮੈਂਟ ਵਿੱਚ ਇੱਦਾਂ ਬੋਲਿਆ। ਮੈਂ ਕਿਹਾ ਕੋਈ ਗੱਲ ਨਹੀਂ ਦੀਦੀ, ਮੈਂ ਕਿਹਾ ਮੈਂ ਸੌਰੀ ਬੋਲਦੀ ਹਾਂ, ਉਹਦੇ ਕਰਕੇ ਮੈਂ ਸੌਰੀ ਬੋਲਦੀ। ਮੈਂ ਕਿਹਾ ਮੈਂ ਤੁਹਾਡਾ ਨਾ 5 ਮਿੰਟ ਵਿੱਚ ਕਮੈਂਟ ਡਿਲੀਟ ਕਰਕੇ ਨਾ ਤੁਹਾਨੂੰ ਫੋਨ ਕਰਦੀ ਹਾਂ। ਤੇ ਮੈਂ ਉਹਨਾਂ ਨੂੰ ਦੁਬਾਰਾ ਫੋਨ ਕੀਤਾ, ਆਪਣੀ ਸਿਸਟਰ ਨੂੰ ਪਹਿਲਾਂ ਫੋਨ ਕੀਤਾ, ਉਹ ਕਹਿੰਦੇ ਮੈਂ ਹੁਣੇ ਡਿਲੀਟ ਕਰ ਦਿੰਦੀ ਹਾਂ ਕਮੈਂਟ। ਜਦੋਂ ਮੈਂ ਕਮੈਂਟ ਡਿਲੀਟ ਕਰਵਾਤਾ ਤੇ ਉਹਨਾਂ ਨੂੰ ਦੁਬਾਰਾ ਫੋਨ ਕੀਤਾ ਤੇ ਬਾਅਦ 'ਚ ਉਹ ਮੈਨੂੰ ਗਾਲਾਂ ਕੱਢਣ ਲੱਗ ਗਈ, ਕਹਿੰਦੀ ਤੁਸੀਂ ਰੰਡੀਆਂ ਹੋ ਜਾਮੋ ਤੇ ਮੇਰੀ ਭੈਣ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਗਾਲਾਂ, ਤੁਹਾਡੇ ਬੱਚੇ ਮਰ ਜਾਣ ਕਹਿੰਦੀ, ਜਿਨ੍ਹਾਂ ਨੇ
ਬੱਚਿਆਂ ਨੂੰ ਗਾਲਾਂ ਕੱਢੀਆਂ।
ਅੱਛਾ।
ਮੈਨੂੰ ਇਦਾਂ ਦਾ ਕਮੈਂਟ ਕੀਤਾ। ਹਾਂਜੀ, ਫਿਰ ਇਹ ਗੱਲ ਸੁਣ ਕੇ ਮੈਂ ਵੀ ਬੋਲਣ ਲੱਗ ਗਈ। ਹਾਂਜੀ, ਮੈਂ ਵੀ ਉਹਨਾਂ ਦੇ ਬੱਚਿਆਂ ਨੂੰ ਗਾਲਾਂ ਕੱਢੀਆਂ। ਹਾਂਜੀ।
ਬਾਕੀ ਮੈਡਮ, ਜਿਹੜੀ ਲਾਈਵ ਦੇ ਵਿੱਚ ਵੀਡੀਓ ਆ, ਲਾਈਵ ਚੱਲਦੀ ਸੀਗੀ, ਉਹਦੇ ਵਿੱਚ ਉਹਨੇ ਜਿੰਨਿਆਂ ਨਾਲ ਵੀ ਬਦਤਮੀਜ਼ੀ ਕੀਤੀ ਆ, ਉਹ ਵੀ ਲਾਈਵ ਦੇ ਵਿੱਚ ਵੀ ਪਬਲਿਕ ਵੀ ਦੇਖ ਸਕਦੀ ਆ ਵੀ ਜੋ ਵੀ ਹੋਇਆਗਾ। ਬਾਕੀ ਮੈਡਮ, ਨਾ ਸਾਡਾ ਕੋਈ ਫੇਮਸ ਹੋਣ ਦਾ ਵੀ ਸਾਨੂੰ ਹੈਗਾ, ਨਾ ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਆ, ਹਨਾ। ਬਟ ਸਾਨੂੰ ਇੰਨਾ ਹੀ ਆ ਕਿ ਉਹਨੇ ਜਿਹੜੀ ਸਾਨੂੰ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਤੇ ਜਿਹੜਾ ਉਹਦਾ ਬੇਟਾ ਹੁਣ ਸਾਨੂੰ ਧਮਕੀਆਂ ਦੇ ਰਿਹਾ ਗਾ, ਸਾਨੂੰ ਉਹਦੇ 'ਚ ਹੀ ਬਸ ਪ੍ਰੋਬਲਮ ਆ।
ਅੱਛਾ।
ਉਹਦਾ ਬੇਟਾ ਸਾਨੂੰ ਸ਼ਰੇਆਮ ਧਮਕੀਆਂ ਦਿੰਦਾ ਕਿ ਮੈਂ ਚੁਕਾ ਦੂੰਗਾ ਇਹਨਾਂ ਨੂੰ। ਫਿਰ ਉਹਨੇ ਸਾਨੂੰ ਕਮੈਂਟ ਵੀ ਕਰਦਾ ਗਾ ਫੇਕ ਆਈਡੀਆਂ ਬਣਾ ਕੇ।
ਅੱਛਾ।
ਹਾਂਜੀ, ਉਹ ਵੀ ਕਹਿ ਰਿਹਾ ਕਿ ਮੈਂ ਫੇਕ ਆਈਡੀਆਂ 'ਤੇ ਸਾਨੂੰ ਵੀ ਉਹ ਅਸੀਂ ਬੋਲ ਕੇ ਨਹੀਂ ਕੈਮਰੇ ਮੂਹਰੇ ਦੱਸ ਸਕਦੇ ਜੋ ਉਹਨੇ ਵਰਡ ਸਾਨੂੰ ਬੋਲੇ ਆ। ਹਾਂਜੀ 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 ਮੈਡਮ।
ਅੱਛਾ, ਭੱਦੀ ਸ਼ਬਦਾਵਲੀ ਵਰਤ ਰਿਹਾ ਤੁਹਾਡੇ ਲਈ।
ਤੇ ਬਾਕੀ ਮੈਡਮ ਦੇਖੋ ਵੀ ਸਾਨੂੰ ਕੋਈ ਨਹੀਂ ਹੈਗਾ, kirna ਤਾਂ kirna ਦੇ ਨਾਲ ਸਾਨੂੰ ਪਿਆਰ ਸੀ, ਅਸੀਂ ਤਾਂ ਉੱਥੇ ਗਏ ਸੀਗੇ।
ਤੇ ਉਸ ਤੋਂ ਇਲਾਵਾ ਸਾਨੂੰ ਉਹਦੇ ਨਾਲ ਕੋਈ ਵੀ ਹੈ ਨਹੀਂਗਾ ਵੀ ਅਸੀਂ ਉਹਦੇ ਨਾਲ ਕੋਈ ਸਾਡੀ ਦੁਸ਼ਮਣੀ ਆ ਜਾਂ ਕੁਛ ਵੀ ਆ। ਅਸੀਂ ਤਾਂ ਉਹਦੇ ਨਾਲ ਪਿਆਰ ਕਰਕੇ ਗਏ ਸੀ, ਪਰ ਉਹਨੇ ਸਾਡੇ ਨਾਲ ਵੀ ਜਿਹੜਾ ਹੈਗਾ ਵਰਤਾਵ ਸਹੀ ਨਹੀਂ ਕੀਤਾ ਉੱਥੇ।
ਭੈਣੇ, ਕਮੈਂਟ ਤੁਹਾਡੇ ਵੱਲੋਂ ਕੀਤਾ ਗਿਆ ਸੀ ਉਹਦੀ ਕਿਸੇ ਪੋਸਟ ਦੇ ਥੱਲੇ?
ਹਾਂਜੀ। ਹਾਂਜੀ ਮੈਡਮ, ਮੈਂ ਕੀਤਾ ਸੀ।
ਉਹਦੇ 'ਚ ਤੁਸੀਂ ਕੋਈ ਗਾਲ ਵਗੈਰਾ ਲਿਖੀ ਸੀ ਜਾਂ ਕੋਈ ਗਲਤ ਸ਼ਬਦਾਵਲੀ ਲਿਖੀ ਸੀ ਉਹਨੂੰ?
ਨਹੀਂ ਮੈਡਮ, ਜਸਟਲੀ ਜਿਵੇਂ ਆਪਾਂ ਚਲੋ ਨਾਰਮਲ ਕਮੈਂਟ, ਲੋਕ ਬਹੁਤ ਗਲਤ ਕਮੈਂਟ ਕਰਦੇ, ਮੈਂ ਤਾਂ ਨਾਰਮਲੀ ਬਸ ਇਹੀ ਗੱਲ ਕਹੀ ਸੀ ਕਿ ਮੈਨੂੰ ਤੁਹਾਡਾ ਵਰਤਾਵ ਸਹੀ ਨਹੀਂ ਲੱਗਿਆ, ਤੁਸੀਂ ਮਿਲਣ ਤੋਂ ਪਹਿਲਾਂ ਸਾਨੂੰ ਵਧੀਆ ਲੱਗਦੇ ਸੀ, ਬਟ ਹੁਣ ਤੁਸੀਂ ਸਾਨੂੰ ਵਧੀਆ ਨਹੀਂ ਲੱਗਦੇ।
ਅੱਛਾ, ਇੰਨੀ ਕੁ ਗੱਲ ਤੁਸੀਂ ਆਪਦੀ ਇੱਕ, ਹਰੇਕ ਬੰਦਾ ਕਮੈਂਟ ਦੇ ਵਿੱਚ ਆਪਦੀ ਭਾਵਨਾ ਲਿਖਦਾ ਹੈ, ਕੋਈ ਵੀ, ਚਾਹੇ ਉਹ ਆਰਟਿਸਟ ਹੋਵੇ, ਚਾਹੇ ਕੋਈ ਫੇਮਸ ਇਨਫਲੂਐਂਸਰ ਹੋਵੇ।
ਹਾਂਜੀ, ਬਸ ਇੰਨੀ ਗੱਲ ਹੋਈ ਸੀ। ਹਾਂਜੀ ਮੈਡਮ। ਹਾਂਜੀ।
ਤੁਸੀਂ ਵੀ ਜਸਟ ਇੱਕ ਕਮੈਂਟ ਦੇ ਵਿੱਚ ਇਹ ਲਿਖਿਆ ਸੀ ਵੀ ਪਹਿਲਾਂ ਤੁਸੀਂ ਸਾਨੂੰ ਚੰਗੇ ਲੱਗਦੇ ਸੀ, ਪਰ ਹੁਣ ਨਹੀਂ ਲੱਗਦੇ।
ਹਾਂਜੀ, ਹੁਣ ਨਹੀਂ ਵਧੀਆ ਲੱਗਦੀ। ਹਾਂਜੀ, ਬਸ ਇਸ ਗੱਲ ਪਿੱਛੇ ਮੈਨੂੰ ਨਹੀਂ, ਮੇਰੇ ਨਾਲ ਉਹਨੇ ਕੋਈ ਗੱਲ ਨਹੀਂ ਕੀਤੀ, ਮੈਂ ਕਮੈਂਟ ਕੀਤਾ ਸੀ, ਮੇਰੇ ਨਾਲ ਉਹਨੇ ਕੋਈ ਵੀ ਗੱਲ ਨਹੀਂ ਇੱਦਾਂ ਦੀ ਕੀਤੀ। ਜਦ ਕਿ ਮੈਂ ਜਦੋਂ ਇਹ ਬਿਮਾਰ ਸੀਗੀ, ਮੈਂ ਇਹ ਕਿਹਾ ਵੀ ਚੱਲ ਮੇਰੇ ਨਾਲ ਗੱਲ ਕਰੋ, ਜੋ ਵੀ ਗੱਲ ਆ ਮੇਰੇ ਨਾਲ ਕਰੋ ਤੁਸੀਂ।
ਹੂੰ ਹੂੰ ਹੂੰ
ਪਤਾ ਨਹੀਂ ਇਹਨਾਂ ਨੇ ਹੁਣ ਜੋ ਉਹਦੇ ਨਾਲ ਗੱਲ ਹੋਈ ਆ ਵੀ ਬੱਚਿਆਂ ਨੂੰ ਗਾਲਾਂ ਕੱਢੀਆਂ ਗਾ, ਇਹਨਾਂ ਨੇ ਮੈਨੂੰ ਦੱਸਿਆ ਵੀ ਹਾਂ ਵੀ ਹੁਣ ਨਾ ਤੂੰ ਡਰੀ ਵੀ ਉਹਨੇ ਬੱਚਿਆਂ ਨੂੰ ਗਾਲਾਂ ਕੱਢੀਆਂ। ਪਹਿਲਾਂ ਇਹਨੇ ਮੈਨੂੰ ਬੋਲੀ ਆ, ਕਹਿੰਦੇ ਤੂੰ ਵੀ ਕਮੈਂਟ ਗਲਤ ਕੀਤਾ ਵੀ ਤੂੰ ਨਹੀਂ ਕਰਨਾ ਸੀ, ਜਦੋਂ ਆਪਾਂ ਉਹਨੂੰ ਮਿਲ ਕੇ ਆਈਆਂ, ਉਹਦੇ ਨਾਲ ਵੀਡੀਓ ਬਣਾ ਕੇ ਆਈਆਂ, ਵੀ ਤੈਨੂੰ ਇਹ ਨਹੀਂ ਚਾਹੀਦਾ ਸੀਗਾ।
ਹੂੰ।
ਮੈਂ ਉਸ ਵੇਲੇ ਕਿਹਾ ਚਲ ਕੋਈ ਨਾ, ਮੈਂ ਡਿਲੀਟ ਕਰ ਦੂੰਗੀ। ਮੇਰੇ ਵੀ ਕਮੈਂਟ ਦੇਖਣ ਤੋਂ ਪਹਿਲਾਂ ਉਹ ਕਮੈਂਟ ਪਹਿਲਾਂ ਹੀ ਆਲਰੇਡੀ ਡਿਲੀਟ ਸੀਗਾ ਉਹ 'ਚ।
ਠੀਕ ਹੈ, ਉਹਨੇ ਆਰਡਰ ਆਪਦੇ ਵੱਲੋਂ ਹੀ ਕਰਤਾ ਸੀ।
ਆਪ ਹੀ ਹਾਂਜੀ ਕਰਤਾ ਸੀਗਾ।
ਠੀਕ ਹੈ ਜੀ।
ਜਿਹੜਾ ਹੁਣ ਮੈਡਮ ਬਸ ਸਾਨੂੰ ਤਾਂ ਇਹੀ ਆ, ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਵੀ ਸਾਡੇ ਬੱਚਿਆਂ ਨਾ ਸਾਡੇ ਬੱਚਿਆਂ ਨੂੰ ਕੋਈ ਸਾਡੀ ਆਈਡੀ ਤੱਕ ਮਤਲਬ ਆ, ਨਾ ਉਹਦੀ ਆਈਡੀ ਤੱਕ ਕੋਈ ਮਤਲਬ ਆ ਬੱਚਿਆਂ ਨੂੰ।
ਹੂੰ ਹੂੰ।
ਤੇ ਬੱਚਿਆਂ ਦੇ ਵਿੱਚ ਇਹਦੇ ਵਿੱਚ ਕੋਈ ਬੱਚਿਆਂ ਨੂੰ ਕਹਿੰਦੀ, ਮੈਂ ਇਹਨੂੰ ਕਹਿੰਦੀ ਸੀ ਤੇਰੀ ਭੈਣ ਦੇ ਬੱਚੇ ਮਰ ਜਾਣ, ਉਹ ਰੰਡੀ ਹੋ ਜੇ, ਇਦਾਂ ਦੇ ਵਰਡ ਬੋਲੀ ਆ।
ਕੀ ਕਿਹਾ ਸੀ ਬੱਚਿਆਂ ਨੂੰ, ਕੀ ਕਿਹਾ? ਅੱਛਾ।
ਹਾਂਜੀ।
ਭੈਣੇ, ਤੁਹਾਨੂੰ ਉਹਨਾਂ ਨੇ ਫੋਨ, ਤੁਹਾਡਾ ਨੰਬਰ ਉਹਨਾਂ ਕੋਲ ਕਿੱਥੋਂ ਆਇਆ ਜਾਂ ਕਿਵੇਂ ਫੋਨ ਕੀਤਾ, ਤੁਹਾਡੇ ਨਾਲ ਰਾਬਤਾ ਕਿਵੇਂ ਹੋਇਆ?
ਉਹਨਾਂ ਨੇ ਇੰਸਟਾਗ੍ਰਾਮ 'ਤੇ ਫੋਨ ਕੀਤਾ। ਹਾਂਜੀ, ਪਹਿਲਾਂ ਰਿਕਾਰਡਿੰਗਾਂ ਕੀਤੀਆਂ ਅਤੇ ਮੈਂ ਫੋਨ ਦੇਖਿਆ ਨਹੀਂ, ਮੈਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਉਹਨਾਂ ਨੇ ਫੋਨ, ਕਾਫੀ ਫੋਨ ਆਏ ਹੋਏ ਸੀ, ਮੈਨੂੰ ਕਹਿੰਦੇ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ ਅਤੇ ਸਾਨੂੰ ਫੋਨ ਕਰੋ। ਅਤੇ ਮੈਂ ਹਾਂਜੀ, ਮੈਂ ਫਿਰ ਇੱਧਰੋਂ ਫੋਨ ਕੀਤਾ।
ਹੂੰ।
ਪਹਿਲਾਂ ਪਿਆਰ ਨਾਲ ਗੱਲ ਕਰੀ ਗਏ, ਕਮੈਂਟ ਕਮੁੰਟ ਪਤਾ ਨਹੀਂ ਡਿਲੀਟ ਇਹਨਾਂ ਨੇ ਆਪ ਕੀਤੇ ਜਾਂ ਹੈ ਨਾ ਕਰਵਾਏ ਆ। ਮੈਂ ਦੀਦੀ ਨੂੰ ਕਹਿ ਤਾ ਸੀ, ਮੈਂ ਕਿਹਾ ਤੁਸੀਂ ਕਮੈਂਟ ਡਿਲੀਟ ਕਰ ਦਿਓ। ਉਸ ਤੋਂ ਬਾਅਦ ਜਦੋਂ ਸਾਡੀ ਗੱਲ ਹੋ ਗਈ, ਫਿਰ ਸਾਨੂੰ ਗਾਲਾਂ ਕੱਢਣ ਲੱਗ ਗਏ।
ਅੱਛਾ, ਤੁਹਾਡੇ ਕੋਲ ਕੋਈ ਹੈ ਰਿਕਾਰਡਿੰਗ ਜਿਹਦੇ 'ਚ ਲੱਗਦਾ ਹੋਵੇ ਵੀ ਉਹਨੇ ਤੁਹਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਨੇ, ਜਾਂ ਰਿਕਾਰਡ ਹੈ ਤੁਹਾਡੇ ਕੋਲ ਕੁਛ?
ਹਾਂਜੀ। ਹਾਂਜੀ, ਸਾਡੇ ਕੋਲ ਰਿਕਾਰਡਿੰਗ ਪਈ ਆ।
ਸੁਣਾਓਗੇ ਉਹ ਰਿਕਾਰਡਿੰਗ?
ਹਾਂਜੀ ਮੈਡਮ, ਸੁਣਾ ਦਿੰਦੀ।
ਹੈਲੋ। ਹੈਲੋ। ਹਾਂਜੀ, ਮੈਂ ਕਿਹਾ ਆ ਜਿਓ, ਅਸੀਂ ਤਿਆਰ ਬੈਠਾਂਗੇ, ਤੁਸੀਂ ਆ ਜਿਓ ਕੱਲ ਨੂੰ, ਠੀਕ ਆ? ਅਸੀਂ ਉੱਥੇ ਹੀ ਹੋਵਾਂਗੇ। ਠੀਕ ਆ। ਹਾਂ। ਠੀਕ, ਤੁਸੀਂ ਕੋਈ ਗੱਲ ਤੁਸੀਂ ਜਵਾਕ ਨਹੀਂ, ਤੁਸੀਂ ਜਵਾਕਾਂ ਨੂੰ ਗਾਲਾਂ ਕੱਢਦੇ ਹੋ, ਤੁਹਾਡੇ ਜਵਾਕ ਨਹੀਂ, ਤੁਹਾਡਾ ਮੁੰਡਾ ਨਹੀਂ ਹੈਗਾ, ਉਹ ਵੀ ਮਰੂਗਾ ਹੀ ਹੈ? ਨਹੀਂ ਤੇ ਫਿਰ ਉਹ ਨਹੀਂ, ਉਹਦਾ ਕੀ ਮਤਲਬ ਸੀ ਕਮੈਂਟ ਕਰਨ ਦਾ? ਮੈਂ ਮੇਰੀ ਗੱਲ ਸੁਣ, ਮੈਂ ਤੁਹਾਡੇ ਤੋਂ ਗਲਤੀ ਮੰਨੀ।
ਇਹੋ ਜਿਹਾ ਵੀ ਇੱਕ ਮਤਲਬ ਪਹਿਲਾਂ ਤੁਸੀਂ ਸਾਨੂੰ ਵਧੀਆ ਲੱਗਦੇ ਸੀ, ਹੁਣ ਤੁਸੀਂ ਸਾਨੂੰ ਵਧੀਆ ਨਹੀਂ ਲੱਗਦੇ, ਇੰਨੀ ਕੁ ਗੱਲ ਪਿੱਛੇ ਮਤਲਬ ਚਿੜਨ ਵਾਲੀ ਤਾਂ ਕੋਈ ਗੱਲ ਨਹੀਂ ਸੀ ਇਹਦੇ ਵਿੱਚ।
ਹਾਂਜੀ, ਬਸ ਮੈਡਮ ਇੱਕ ਮੈਂ ਸਿਰਫ ਇੱਕ ਹੋਰ ਕਮੈਂਟ, ਦੋ ਕਮੈਂਟ, ਦੋ ਤਿੰਨ ਕਮੈਂਟ ਕੀਤੇ ਸੀ। ਇੱਕ ਮੈਂ ਇੰਨੀ ਗੱਲ ਕਹੀ ਸੀ ਵੀ ਇਹਨੂੰ ਪਬਲਿਕ ਨਾਲ ਕੋਈ ਪਿਆਰ ਨਹੀਂ ਹੈਗਾ, ਇਹ ਜਸਟ ਇਹਨੂੰ ਪੈਸੇ ਤੱਕ ਮਤਲਬ ਆ।
ਇਹ ਗੱਲ ਤੁਸੀਂ ਕਿਉਂ ਕਹੀ ਜਾਂ ਕਿਵੇਂ ਕਹੀ? ਤੁਹਾਨੂੰ ਕਿਉਂ ਲੱਗਿਆ ਵੀ ਉਹਨੂੰ ਪੈਸੇ ਤਾਂ ਹੀ ਪਿਆਰ ਹੈ?
ਮੈਡਮ ਦੇ ਹਾਂਜੀ ਮੈਡਮ, ਬਸ ਉਹਨੂੰ ਇਹ ਸੀਗਾ, ਉਹ ਪਹਿਲਾਂ ਕਹਿੰਦੀ ਕਿ ਮੈਨੂੰ 5000 ਰੁਪਈਆ ਦਿੱਤਾ। ਉੱਥੇ ਉਹਨੇ ਇਹ ਵੀ ਗੱਲ ਉੱਥੇ ਕੀਤੀ ਆ, ਜਿੱਥੇ ਅਸੀਂ ਗਗੜੇ ਗਏ ਸੀਗੇ ਤੀਆਂ ਤੇ, ਉਹਨੇ ਇਹ ਵੀ ਗੱਲ ਉੱਥੇ ਕੀਤੀ ਆ ਕਿ ਮੈਨੂੰ 5000 ਰੁਪਈਆ ਦਿੱਤਾ।
ਅੱਛਾ। ਹੂੰ।
ਤੇ ਬਾਕੀ ਮੈਡਮ ਜਦੋਂ ਵੀ ਕੋਈ ਲੇਡੀਜ਼ ਉਹਦੇ ਕੋਲ ਜਾਂਦੀ ਸੀ, ਮੈਂ ਵੀ ਗਈ ਆ, ਮੈਨੂੰ ਵੀ ਉਹਨੇ ਮੇਰਾ ਹੱਥ ਇਦਾਂ ਵੀ ਪਰੇ ਕਰਤਾ ਆਪਦੇ ਆਪ ਤੋਂ, ਮੈਨੂੰ ਆਪਣੇ ਆਪ ਨੂੰ ਟੱਚ ਨਹੀਂ ਕਰਨ ਦਿੱਤਾ।
ਅੱਛਾ।
ਮੈਡਮ ਮੈਂ ਉੱਥੇ ਵੀ ਉਹਦੇ ਨਾਲ ਬਹਿਸਬਾਜ਼ੀ ਕੀਤੀ ਆ, ਮਤਲਬ ਉਹ ਬੈਠੀ ਸੀ ਰੂਮ ਦੇ ਵਿੱਚ ਤੇ ਮੈਂ ਬਾਹਰ ਸੀਗੀ। ਮੈਂ ਇਸ ਕੁੜੀਆਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ, ਵੀ ਇਹਦੇ ਨਾਲੋਂ ਤਾਂ ਵਧੀਆ ਆਪਾਂ ਹੀ ਲੱਗਦੀਆਂ, ਵੀ ਕਿਉਂ ਤੁਸੀਂ ਇਹਦੇ ਮਗਰ ਤੁਰੀਆਂ ਫਿਰਦੀਆਂ।
ਹੂੰ। ਹੂੰ। ਹੂੰ।
ਉਸ ਤੋਂ ਪਹਿਲਾਂ ਜਦ ਕਿ ਮੈਂ ਇਹਦੇ ਨਾਲ ਵੀ ਚਲੋ ਇੱਕ ਦੋ ਵੀਡੀਓ, ਉਹ ਵੀ ਦੂਰ ਖੜ੍ਹ ਕੇ, ਦੂਰ ਖੜ੍ਹ ਕੇ ਇਹਦੇ ਨਾਲ ਮੈਂ ਵੀਡੀਓ ਆਪਦੀ ਬਣਾਈ ਸੀਗੀ।
ਹੂੰ। ਹੂੰ।
ਤੇ ਚਲੋ ਵੀ ਉਹ ਸਾਡੇ ਹੈਗੀ ਆ, ਸਾਡੇ ਕੋਲੇ ਫੋਨ ਦੇ ਵਿੱਚ ਹੈਗੀ ਆ ਉਹ।
ਹੂੰ। ਹੂੰ।
ਹਾਂਜੀ।
ਅੱਛਾ, ਇਹ ਤੁਸੀਂ ਤਾਂ ਕਿਹਾ ਕਿਉਂਕਿ ਤੁਸੀਂ ਜਿਹੜਾ ਤੁਹਾਡੇ ਪੇਕੇ ਪਿੰਡ ਤੀਆਂ ਦਾ ਫੰਕਸ਼ਨ ਸੀ, ਉੱਥੇ ਇਹ ਬੀਬੀ ਆਈ ਸੀ, ਇਹਨੂੰ ਸੱਦਿਆ ਗਿਆ ਸੀ ਤੇ ਪੇਡ ਆਈ ਸੀ।
ਹਾਂਜੀ। ਹਾਂਜੀ। ਹਾਂਜੀ।
ਤੁਸੀਂ ਉਹਦੇ ਵਿੱਚ ਕਹਿ ਰਹੇ ਸੀ ਕਿ 10,000 ਰੁਪਇਆ ਲਿੱਤਾ।
ਹਾਂਜੀ।
ਕਿੰਨੇ ਪੈਸੇ ਲਏ ਸੀ? 10,000 ਰੁਪਇਆ ਲਿਆ ਸੀ?
ਹਾਂਜੀ ਮੈਡਮ, ਇਹਨਾਂ ਨੇ ਪੈਸੇ ਵੀ ਲਏ ਆ ਤੇ 3000 ਦਾ ਤੈਨੂੰ ਸੂਟ ਹੀ ਦਿੱਤਾ ਉਹਨਾਂ ਨੇ।
ਅੱਛਾ, ਠੀਕ ਹੈ।
ਹਾਂਜੀ। ਹਾਂਜੀ।
ਮਤਲਬ ਤੁਸੀਂ ਤਾਂ ਕਿਹਾ ਵੀ ਇਹ ਪੈਸੇ ਦੇ ਕੇ ਸੱਦੀ ਸੀ ਤੇ ਸਾਡੇ ਨਾਲ ਹੀ ਤਸਵੀਰਾਂ ਨਹੀਂ ਕਰਵਾ ਰਹੀ ਸੀ।
ਹਾਂਜੀ।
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 ਮਨਾ ਕੀਤਾ ਤੁਹਾਨੂੰ ਤਸਵੀਰਾਂ ਤੋਂ, ਵੀਡੀਓ ਤੋਂ?
ਤੇ ਬਾਕੀ ਮੈਡਮ ਇਹ ਕੁੜੀਆਂ ਦਾ ਨਾ ਮਜ਼ਾਕ ਵੀ ਉਡਾਉਂਦੀ ਪਈ ਸੀ, ਕਿਸੇ ਨੂੰ ਮਤਲਬ ਗਲਤ ਬੋਲ ਕੇ ਇਹਦਾ ਮੂੰਹ ਇਦਾਂ ਦਾ, ਇਦਾਂ ਮਜ਼ਾਕ ਉਡਾ ਕੇ ਹੱਸਦੀ ਪਈ ਸੀਗੀ।
ਹਾਂਜੀ।
ਇਹ ਵੀ ਗੱਲ ਸਾਨੂੰ ਬਹੁਤ ਇਹਦੀ ਮਾੜੀ ਲੱਗੀ।
ਮੈਡਮ ਹੁਣ ਦੇਖੋ, ਜੇ ਵੀ ਅੱਜ ਹੁਣ ਚਲੋ ਅੱਜ ਟਾਈਮ ਉਹਨਾਂ ਕੁ ਸੀਗਾ, ਤੁਸੀਂ ਰਾਤੀ ਸਾਡੇ ਨਾਲ ਗੱਲ ਕੀਤੀ ਆ, ਚਲੋ ਤੁਸੀਂ ਆ ਗਏ ਹਨਾ। ਸਾਨੂੰ ਇਹ ਸੀਗਾ ਵੀ ਅਸੀਂ ਹੋਰ ਕੁੜੀਆਂ ਜਿਹੜੀਆਂ ਸੀਗੀਆਂ ਸਾਡੇ ਨਾਲ, ਜਿਨ੍ਹਾਂ ਨੂੰ ਇਹ ਤੋਂ ਸ਼ਿਕਾਇਤ ਸੀਗੀ, ਅਸੀਂ ਉਹ ਕੁੜੀਆਂ ਨੂੰ ਵੀ ਲਿਆਈਏ ਨਾਲ।
ਅੱਛਾ,
ਹਾਂਜੀ, ਉਹ ਕੁੜੀਆਂ ਨੇ ਵੀ ਖੁਦ, ਉਹ ਕੁੜੀ ਕਹਿੰਦੀ ਸੀ ਨਾ ਮੇਰਾ ਮਨ ਵੀ ਇੱਦਾਂ ਰੋਣ ਨੂੰ ਤਿਆਰ ਸੀਗੀ, ਵੀ ਜਦੋਂ ਉਹਨੇ ਸਾਨੂੰ ਦੱਸਿਆ ਵੀ ਮੈਂ ਰੋ ਪਵਾਂ ਵੀ ਇਹ ਮੈਨੂੰ ਇਹੋ ਜਿਹੀਆਂ ਗੱਲਾਂ ਬੋਲੀ ਆ।
ਕੀ ਬੋਲੀ ਸੀ ਇਹੋ ਜਿਹਾ? ਕੀ ਆਖਿਆ?
ਉਹਨੂੰ ਪਤਾ ਨਹੀਂ ਕੁਛ ਕਹਿੰਦੀ ਸੀ ਤੇਰਾ ਮੂੰਹ ਇੱਦਾਂ ਦਾ।
ਇਹਦਾ ਮੂੰਹ ਇਦਾਂ ਦਾ।
ਅੱਛਾ, ਉਹਨਾਂ ਦੇ ਬਾਡੀ ਦੇ ਉੱਤੇ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਨੂੰ ਕੁਛ ਬੋਲਦੀ ਸੀ ਵੀ ਇਦਾਂ ਦੇ ਦਾ ਮੂੰਹ ਇਦਾਂ ਬੋਲ ਕੇ ਹੱਸਦੀ ਪਈ ਸੀ। ਜਦੋਂ ਉਹਨੇ ਵੀਡੀਓ ਦੇਖੀ ਨਾ ਸਾਡੀ, ਉਹਨੇ ਮੈਨੂੰ ਉਦੋਂ ਹੀ ਫੋਨ ਲਾਇਆ, ਕਹਿੰਦੀ ਦੀਦੀ ਬਹੁਤ ਵਧੀਆ ਕੀਤਾ, ਕਹਿੰਦੀ ਮੈਂ ਰਾਤੀ ਰੋਂਦੀ ਪਈ ਸੀ। ਮੈਂ ਕਿਹਾ ਕਿਉਂ, ਕੀ ਹੋਇਆ? ਕਹਿੰਦੀ ਮੈਨੂੰ ਇਹ ਇਦਾਂ ਬੋਲੀ ਸੀਗੀ, ਕਹਿੰਦੀ ਮੈਂ ਹਜੇ ਤੱਕ ਕਿਸੇ ਨੂੰ ਦੱਸਿਆ ਨਹੀਂ, ਪਰ ਕਹਿੰਦੀ ਆਹ ਵਾਲੀ ਵੀਡੀਓ ਦੇਖ ਕੇ ਨਾ ਮੇਰਾ ਮਨ ਖੁਸ਼ ਹੋ ਗਿਆ।
ਉਹਨੇ ਇਨਸਲਟ ਫੀਲ ਕੀਤੀ ਇਸ ਗੱਲ ਦੀ, ਉਹਨੇ ਇਨਸਲਟ ਫੀਲ ਕੀਤੀ।
ਹਾਂਜੀ।
ਹਾਂਜੀ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਵੀ ਉਹ ਅੰਦਰ ਆ ਕੇ ਇੱਕ ਵਾਰ ਅੰਦਰ ਬੈਠੀ ਸੀ, ਇੱਕ ਵਾਰ ਤੁਹਾਡਾ ਹੱਥ ਝੜ ਪਿਆ, ਹੋਰ ਕਿਸ ਤਰ੍ਹਾਂ ਦੀਆਂ ਬਦਤਮੀਜ਼ੀਆਂ ਕੁੜੀਆਂ ਨਾਲ ਜਾਂ ਤੁਹਾਡੇ ਨਾਲ ਉਹਨਾਂ ਨੇ ਉੱਥੇ ਕੀਤੀ?
ਇੱਕ ਮੇਰੀ ਭੂਆ ਜੀ, ਉਹ ਪੱਖੋਵਾਲ ਵਿਆਹੇ ਹੋਏ ਆ।
ਹੂੰ।
ਤੇ ਮੈਨੂੰ ਉਹਨਾਂ ਦਾ ਪਤਾ ਨਹੀਂ ਲੱਗਿਆ, ਮੈਂ ਉੱਥੇ ਹੀ ਰੌਲਾ ਪਾ ਲੈਣਾ ਸੀਗਾ। ਮੈਨੂੰ ਉਹਨਾਂ ਦਾ ਪਤਾ ਨਹੀਂ ਲੱਗਿਆ ਵੀ ਉਹਨਾਂ ਨਾਲ ਕੀ ਹੁੰਦਾ, ਪਰ ਮੈਨੂੰ ਉਹ ਲਾਈਵ ਵਿੱਚ ਪਤਾ ਲੱਗਿਆ ਵੀ ਹਾਂ, ਮੇਰੀ ਭੂਆ ਦੇ ਨਾਲ ਬਦਤਮੀਜ਼ੀ ਹੋਈ ਆ।
ਅੱਛਾ।
ਹਾਂਜੀ, ਉਹਨਾਂ ਨੇ ਦੇਖੋ ਵੀ ਕੋਈ ਵੱਡਾ ਹੋਵੇ ਬੰਦਾ ਹੈ ਨਾ, ਤੁਸੀਂ ਆਪਣੇ 'ਤੇ ਲਾਓ ਵੀ ਤੁਹਾਡਾ ਕੋਈ ਆਪਦਾ ਹੋਊਗਾ ਤੇ ਤੁਹਾਨੂੰ ਇਹ ਕੋਈ ਕੁਛ ਕਹੂਗਾ, ਹਾਂਜੀ, ਤਾਂ ਫਿਰ ਫੀਲ ਹੁੰਦਾ ਹੀ ਆ।
ਬਜ਼ੁਰਗ, ਹਾਂ।
ਮੈਂ ਉਹਨੂੰ ਜਦੋਂ ਲਾਈਵ 'ਚ ਦੇਖਿਆ ਮੈਡਮ, ਮੇਰੇ ਨਾ ਵੀ ਮਤਲਬ ਬਹੁਤ ਜ਼ਿਆਦਾ ਮੈਨੂੰ ਗੁੱਸਾ ਆਇਆ ਇਸ ਗੱਲ ਦਾ।
ਕੀ ਕਿਹਾ ਸੀ ਉਹਨਾਂ ਨੂੰ?
ਉਹ ਕਹਿੰਦੇ ਵੀ ਮੇਰੇ ਨਾਲ ਫੋਟੋ ਕਰਵਾ ਲਓ। ਕਹਿੰਦੀ ਨਹੀਂ, ਮੈਨੂੰ ਗਰਮੀ ਹੁੰਦੀ ਆ, ਪਰੇ ਹੋ ਕੇ ਖੜ੍ਹ ਜਾਓ।
ਅੱਛਾ, ਇਹ ਗੱਲਾਂ ਕੀਤੀਆਂ।
ਹਾਂਜੀ। ਹਾਂਜੀ।
ਤੇ ਤੁਸੀਂ ਜਿਹੜੇ ਬੰਦੇ ਨੇ ਆਰਗੇਨਾਈਜ਼ ਕੀਤਾ ਸੀ ਸਾਰਾ ਫੰਕਸ਼ਨ, ਉਹਨੂੰ ਕਿਹਾ ਨਹੀਂ ਕਿ ਇਹ ਕਾਹਦੇ ਵਾਸਤੇ ਸੱਦੀ ਹੈ ਤੇ ਇਹ ਤੁਹਾਡੇ ਪਿੰਡ ਦੀਆਂ ਧੀਆਂ ਧਿਆਣੀਆਂ ਦੀਆਂ ਤੇ ਬੇਇੱਜ਼ਤੀ ਕਰੀ ਜਾਂਦੀ ਆ, ਤੇ ਤੁਸੀਂ ਇਹਨੂੰ ਪੈਸੇ ਦੇ ਕੇ ਸਾਡੀ ਬੇਇੱਜ਼ਤੀ ਕਰਾਉਣ ਵਾਸਤੇ ਸਾਨੂੰ ਸੱਦਿਆ ਇੱਥੇ?
ਹਾਂਜੀ, ਉਹਨਾਂ ਨਾਲ ਨਹੀਂ, ਉਹ ਸਾਡੇ ਵੀ ਮਤਲਬ ਰਿਸ਼ਤੇਦਾਰੀ 'ਚੋਂ ਹੀ ਆ ਅਤੇ ਉਹਨਾਂ ਨਾਲ ਮੇਰੀ ਗੱਲ ਹੋਈ ਸੀ।
ਹੂੰ।
ਮੈਂ ਉਹਨਾਂ ਨੂੰ ਕਿਹਾ ਭਾਬੀ ਵੀ ਤੁਸੀਂ ਵੀ ਇਹਨੇ ਸਾਡੇ ਨਾਲ ਇੱਦਾਂ ਬਦਤਮੀਜ਼ੀ ਕੀਤੀ। ਉਹ ਨਾ ਉੱਦਣ ਉਹ ਕਹਿੰਦੇ ਵੀ ਉਹਦੇ ਮੁੰਡੇ ਦਾ ਜਦੋਂ ਫੋਨ ਆਇਆ ਗਾ, ਉਹ ਹੁਣ ਮੇਰੀ ਰਾਤ ਉਹਨਾਂ ਨਾਲ ਗੱਲ ਹੋਈ ਸੀ। ਮੈਂ ਕਿਹਾ ਵੀ ਜੇ ਤੁਹਾਡੀ ਲੋੜ ਪਈ ਸਾਨੂੰ, ਉਹ ਕਹਿੰਦੇ ਹਾਂਜੀ ਕੋਈ ਨਾ, ਲੋੜ ਪਈ ਤਾਂ ਮੈਂ ਆਉਂਗੀ, ਪਰ ਮੈਂ ਕੈਮਰੇ ਮੂਹਰੇ ਨਹੀਂ ਆਉਣਾ।
ਹੂੰ।
ਜੋ ਸੱਚ ਆ ਕਹਿੰਦੀ ਮੈਂ ਉਹੀ ਬੋਲੂੰਗੀ, ਜੋ ਵੀ ਹੈਗਾ ਵੀ ਮੈਂ ਉਹੀ ਬੋਲੂੰਗੀ।
ਹੂੰ।
ਮੈਂ ਕਿਹਾ ਚਲੋ ਕੋਈ ਨਾ, ਜੋ ਸੱਚ ਆ। ਉਹਦੇ ਮੁੰਡੇ ਨੇ ਜਿਹੜੀਆਂ ਸਾਨੂੰ ਗਾਲਾਂ ਕੱਢੀਆਂ ਉਹਦੇ ਫੋਨ ਲਾ ਕੇ, ਇੱਕ ਸਾਡੇ ਚਾਚੇ ਦੀ ਕੁੜੀ ਆ,
ਕਿਹਨੂੰ ਫੋਨ ਲਾ ਕੇ ਗਾਲਾਂ ਕੱਢ ਰਿਹਾ ਵਾ?
ਜਿਹੜੀ ਲੇਡੀ ਨੇ ਉਹਨਾਂ ਨੂੰ ਬੁਲਾਇਆ ਸੀਗਾ ਨਾ, ਉਹ ਮੁੰਡੇ ਨੇ, ਉਹਦੇ ਮੁੰਡੇ ਨੇ ਉਹਨੂੰ ਫੋਨ ਲਾਇਆ, ਕਹਿੰਦਾ ਵੀ ਹੁਣ ਮੈਂ ਉਹ ਦੱਸ ਨਹੀਂ ਸਕਦੀ ਜੋ ਸਾਨੂੰ ਬੋਲਿਆ, ਉਹ ਗਲਤ ਬੋਲਿਆ ਉਹ ਸਾਨੂੰ।
ਜਿਨ੍ਹਾਂ ਨੇ ਉਹਨੂੰ ਸੱਦਿਆ ਸੀ। ਠੀਕ ਹੈ। ਠੀਕ ਹੈ। ਹੂੰ।
ਅਤੇ ਦੇਖੋ ਮੈਡਮ ਦੇ ਵੀ ਸਾਨੂੰ ਹੋਰ ਕੋਈ ਮਤਲਬ ਸਾਨੂੰ ਕੋਈ ਨਹੀਂ ਹੈਗਾ ਸੀ ਵਾਇਰਲ ਹੋਈਏ ਜਾਂ ਕੁਛ ਵੀ, ਸਾਨੂੰ ਬਸ ਇਹੀ ਆ ਵੀ ਸਾਨੂੰ ਉਹ ਗਲਤ ਕਿਉਂ ਬੋਲਿਆ, ਕੀ ਇਹੋ ਜਿਹਾ ਸੀ ਉਹਨੂੰ ਕਹਿਤਾ ਸੀ ਨਾ ਅਸੀਂ ਉਹਦੀ ਮਾਂ ਨੂੰ ਕੁਛ ਗਲਤ ਬੋਲੇ ਸੀਗੇ ਅਤੇ ਉਹਨੇ ਸਾਨੂੰ ਜਿਹੜੇ ਵਰਡ ਬੋਲੇ ਆ ਉਹ ਦੱਸੇ ਵੀ ਕਿਸ ਬੇਸ 'ਤੇ ਬੋਲੇ ਆ, ਕੀ ਬੋਲਤਾ ਸੀ ਇਹ ਜਿਹਾ ਸੀ ਉਹਨੂੰ।
ਹੂੰ। ਤੁਸੀਂ ਭੈਣੇ ਜਦੋਂ ਮਾਨ ਤਾਨ ਕੀਤਾ, ਫਿਰ ਉਦੋਂ ਬਾਅਦ ਚ ਤਾਂ ਕੋਈ ਕਾਲ ਨਹੀਂ ਆਈ ਤੁਹਾਨੂੰ?
ਨਹੀਂ ਮੈਡਮ, ਬਸ ਉਹ ਇਹੀ ਕਹਿੰਦਾ ਗਾ ਹੁਣ ਫੋਨ ਲਾ ਕੇ, ਕਹਿੰਦਾ ਇਹ ਕੁੜੀ ਨੂੰ ਕਹਿ ਦਿਓ ਵੀਡੀਓ ਡਿਲੀਟ ਕਰ ਦੇਵੇ ਤੇ ਨਹੀਂ ਮੈਂ ਬਹੁਤ ਕੁਛ ਕਰ ਸਕਦਾ।
ਅੱਛਾ, ਬਹੁਤ ਕੁਛ ਨੂੰ ਕੀ
ਹਾਂਜੀ, ਧਮਕੀ
ਹਾਂ, ਉੱਥੇ
ਕਰ ਦੇਗਾ?
ਦਿੰਦਾ ਪਿਆ।
ਅੱਛਾ।
ਹਾਂਜੀ, ਕਹਿੰਦਾ ਮੈਂ ਇਹਨੂੰ ਚੁਕਵਾ ਦੂੰਗਾ, ਉਹਨੂੰ ਕਹ ਵੀਡੀਓ ਡਿਲੀਟ ਕਰ ਦੇਵੇ।
ਇਹ ਗੱਲ ਜਿਨ੍ਹਾਂ ਨੇ ਉਹਨਾਂ ਨੂੰ ਸੱਦਿਆ ਸੀ ਉਹਨਾਂ ਨੂੰ ਫੋਨ ਲਾ ਲਾ ਕੇ
ਹਾਂਜੀ, ਉਹਨਾਂ ਨੂੰ
ਹਾਂਜੀ
ਕਹਿ ਰਹੇ
ਕਿਹਾ।
ਹਾਂਜੀ,
ਹਾਂਜੀ ਨਾ।
ਤੇ ਉਹ ਤੁਹਾਨੂੰ ਸੁਨੇਹੇ ਲਾ ਰਹੇ ਅੱਗੇ ਵੀ ਭਾਈ ਸਾਨੂੰ ਆਹ ਸੁਨੇਹੇ।
ਉਹਨਾਂ ਨੇ ਵੀ ਨਹੀਂ ਸਾਨੂੰ ਦੱਸਿਆ। ਤੁਹਾਨੂੰ ਇੱਦਾਂ ਕਹੀਏ ਵੀ ਸਾਨੂੰ ਉਹਨਾਂ ਨੇ ਡਾਇਰੈਕਟਲੀ ਦੱਸਿਆ। ਉਹ ਵੀ ਕਹਿੰਦੇ ਵੀ ਲੜੋ ਨਾ, ਲੜਾਈ ਨਾ ਪਾਓ, ਕੋਈ ਨਾ ਮੈਂ ਗੱਲ ਕਰ ਲੈਂਦੀ ਹਾਂ।
ਹੂੰ।
ਬਾਕੀ ਇੱਕ ਮੇਰੇ ਚਾਚੇ ਦੀ ਕੁੜੀ ਆ, ਦੇਖੋ ਭੈਣ ਭਰਾ ਕੋਈ ਨਹੀਂ ਕਿਸੇ ਨੂੰ ਗੱਲ ਕਰਨ ਦਿੰਦਾ ਹੁੰਦਾ, ਚਾਹੇ ਚਾਚੇ ਦੀ ਕੁੜੀ ਹੋਵੇ ਚਾਹੇ ਜਿਵੇਂ ਮਰਜ਼ੀ ਹੋਵੇ।
ਹੂੰ।
ਉਹਨੇ ਮੇਰੇ ਚਾਚੇ ਦੀ ਕੁੜੀ ਨੇ ਸੁਣਿਆ, ਉਹ ਕਹਿੰਦੀ ਵੀ ਭਾਬੀ ਤੂੰ ਰਿਕਾਰਡਿੰਗ ਉਹ ਸੌਰੀ ਵੀ ਆਪਣਾ ਸਪੀਕਰ 'ਤੇ ਲਾ ਲਾ ਫੋਨ।
ਹੂੰ।
ਉਹਨੇ ਸਪੀਕਰ 'ਤੇ ਫੋਨ ਲਾ ਲਿਆ, ਜਦੋਂ ਸਪੀਕਰ 'ਤੇ ਉਹਨੇ ਸਾਰਾ ਕੁਝ ਸੁਣਿਆ ਅਤੇ ਜਦ ਕਿ ਭਾਬੀ ਨੇ ਉਹਨੂੰ ਮਨਾ ਕਰਤਾ ਸੀ ਵੀ ਤੂੰ ਇਹ ਗੱਲ ਕਰਨੀ ਨਹੀਂ ਗੀ ਵਿੱਚ, ਵੀ ਤੂੰ ਜਦੋਂ ਉਹ ਕੁਛ ਬੋਲਦਾ ਗਾ ਵੀ ਤੂੰ ਵਿੱਚ ਕੁਛ ਬੋਲਣਾ ਨਹੀਂ ਗਾ ਅਤੇ ਵੀ ਕੋਈ ਨਾ ਮੈਂ ਆਪਣੇ ਆਪ ਗੱਲ ਕਰੂੰਗੀ।
ਅੱਛਾ। ਹੂੰ।
ਉੱਦਣ ਉਹ ਮੈਨੂੰ ਕਹਿੰਦੇ ਮੇਰਾ ਗਲਾ ਖਰਾਬ ਆ ਵੀ ਮੇਥੋਂ ਗੱਲ ਨਹੀਂ ਹੁੰਦੀ। ਰਾਤ ਉਹ ਮੈਨੂੰ ਕਹਿੰਦੇ ਸੀਗੇ ਤੁਸੀਂ ਇਹ ਵੀ ਹਜੇ ਰੁਕ ਜਾਓ, ਵੀ ਕੋਈ ਵੀ ਗੱਲ ਨਾ ਇਹੋ ਜਿਹੀ ਕਰੋ, ਵੀ ਮੈਂ ਆਪੇ ਉਹਦੇ ਨਾਲ ਗੱਲ ਕਰਕੇ ਦੇਖਦੀ ਹਾਂ।
ਹੂੰ। ਤੁਸੀਂ ਭੈਣੇ ਕਿਹਾ ਵੀ ਮੰਗ ਕੇ ਖਾਂਦੀ ਹੈ, ਤੇਰੀ ਤਰ੍ਹਾਂ ਅਸੀਂ ਮੰਗ ਕੇ ਤਾਂ ਨਹੀਂ ਖਾਂਦੀਆਂ, ਇਹ ਵੋ ਇਹੋ ਜਿਹੀਆਂ ਗੱਲਾਂ ਕਹੀਆਂ।
ਹਾਂਜੀ।
ਉਹ ਕਹਿੰਦੇ ਵੀ ਮੈਂ ਤਾਂ ਉਹਨੂੰ ਭਰਾ ਮੰਨਦੀ ਹਾਂ, ਉਹ ਤਾਂ ਮੇਰਾ ਭਰਾ ਆ, ਤਾਂ ਮੇਰੀ ਹੈਲਪ ਕਰਦਾ ਆ।
ਹਾਂਜੀ। ਹਾਂਜੀ।
ਤੇ ਤੁਸੀਂ ਇਹ ਗੱਲਾਂ ਉਹਨੂੰ ਕਿਉਂ ਕਹੀਆਂ ਜਾਂ ਗੁੱਸੇ 'ਚ ਸੀ ਉਹਨੂੰ?
ਹਾਂਜੀ ਮੈਮ, ਮੈਂ ਵੀ ਗੁੱਸੇ ਵਿੱਚ ਸੀ ਕਿਉਂਕਿ ਉਹਨੇ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ। ਬਾਕੀ ਸਾਰੀ ਦੁਨੀਆ ਹੀ ਕਹਿੰਦੀ ਆ ਵੀ ਇਹ ਮੰਗ ਕੇ ਖਾਂਦੀ ਆ, ਹਰ ਇੱਕ ਤੋਂ, ਕਿਸੇ ਤੋਂ ਟੈਲਾਂ ਲਵਾ ਲਈਆਂ, ਕਿਸੇ ਤੋਂ ਕੁਛ ਕਰਵਾ ਲਿਆ, ਕਿਸੇ ਤੋਂ ਕੁਛ ਕਰਵਾ ਲਿਆ। ਖੁਦ ਆਪ ਹੀ ਵੀਡੀਓ ਪਾਉਂਦੀ ਆ, ਆਪ ਹੀ ਦੱਸਦੀ ਆ ਮੈਨੂੰ ਗੁਲਾਬ ਸਿੱਧੂ ਵੀਰੇ ਨੇ ਏਸੀ ਲਵਾ ਕੇ ਦਿੱਤਾ, ਸਭ ਕੁਛ ਆਪ ਹੀ ਦੱਸਦੀ ਆ।
ਤੁਸੀਂ ਮੈਡਮ ਹੁਣ ਵੀਡੀਓ ਵਿੱਚ ਦੇਖਿਆ ਹੀ ਹੋਣਾ ਵੀ ਤੁਸੀਂ ਸਾਨੂੰ ਉਹ ਕਿੱਦਾਂ ਬੋਲ ਰਹੀ ਆ ਵੀ ਤੁਸੀਂ ਕੀ ਆ,
ਹਾਂਜੀ
ਹਾਂ, ਚੀਜ਼ ਕੀ ਹੈ?
ਤੁਸੀਂ ਵੀ ਦੇਖ ਹੀ ਰਹੇ ਹੋ ਤੁਸੀਂ ਕੀ ਚੀਜ਼ ਆ। ਹਾਂਜੀ, ਫਿਰ ਉਹ ਜਿਵੇਂ ਕੋਈ ਬੋਲਦਾ ਫਿਰ ਉਦਾਂ ਹੀ ਰਿਪਲਾਈ ਤੁਹਾਨੂੰ ਦੇਣਾ ਪੈਂਦਾ। ਪਰ ਅਸੀਂ ਹੁਣ ਇਹ ਵੀ ਅਸੀਂ ਪਬਲਿਕ ਨੂੰ ਵੀ ਕਹਿੰਦੇ ਆ ਵੀ ਵਧੀਆ ਸਾਨੂੰ ਤੁਸੀਂ ਵਧੀਆ ਵੀ ਮਤਲਬ ਸਪੋਰਟ ਕੀਤੀ, ਜਿਹੜੀ ਸਾਡੀ ਵੀਡੀਓ ਬਣਾਈ ਆ ਵੀ ਸਾਨੂੰ ਵਧੀਆ ਰਿਸਪੌਂਸ ਮਿਲਿਆ, ਅਸੀਂ ਧੰਨਵਾਦ ਕਰਦੇ ਹਾਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਪਬਲਿਕ ਨੇ ਸਾਨੂੰ।
ਵੀ ਲੋਕ ਘੱਟੋ ਘੱਟ ਇਹਦੇ ਵਰਗੇ ਨਹੀਂ ਹੈਗੇ, ਲੋਕਾਂ ਨੂੰ ਸਹੀ ਗਲਤ ਦਾ ਪਤਾ ਆ, ਉਹਨਾਂ ਨੂੰ ਪਤਾ ਹੈ ਵੀ ਕਿਹੜਾ ਬੰਦਾ ਸਹੀ ਹੈ, ਕਿਹੜਾ ਗਲਤ ਹੈ।
ਹਾਂਜੀ ਹਾਂਜੀ ਹਾਂਜੀ, ਸਹੀ ਲੱਗਿਆ, ਹਾਂਜੀ ਪਤਾ ਲੱਗਿਆ। ਹਾਂਜੀ, ਸਾਨੂੰ ਕੋਈ ਨਹੀਂ ਹੈਗਾ ਵੀ ਅਸੀਂ ਸਾਡੀਆਂ ਆਈਡੀਆਂ ਵਾਇਰਲ ਹੋਣ ਜਾਂ ਚਲੋ ਬਸ ਸਾਨੂੰ ਇੰਨਾ ਹੀ ਆ ਵੀ ਸਾਡੀ ਸਪੋਰਟ ਕੀਤੀ ਵੀ ਭੈਣ ਭਰਾਵਾਂ ਨੇ ਬਹੁਤ, ਅਸੀਂ ਧੰਨਵਾਦ ਕਰਦੇ ਉਹਨਾਂ ਦਾ।
ਭੈਣੇ, ਕੋਈ ਜਿਵੇਂ ਹੁੰਦਾ ਕਿ ਇੱਕ ਧਮਕੀਆਂ ਆਉਣੀਆਂ, ਕਿਸੇ ਹੈਗਾ ਤਾਂ ਉਹ ਲੜਕਾ ਹੈ, ਚਾਹੇ ਉਹ ਕਿੱਡਾ ਹੀ ਆ, ਤੇ ਉਹਦੇ ਵੱਲੋਂ ਤੁਹਾਡੇ ਲਈ ਜਿਹੜੀ ਭਾਸ਼ਾ ਵਰਤੀ ਗਈ ਹੈ ਤੇ ਜਾਂ kirna ਬਠਿੰਡਾ ਵੱਲੋਂ ਜਿਹੜੀ ਭਾਸ਼ਾ ਵਰਤੀ ਗਈ ਹੈ, ਇਹਦੇ ਤੇ ਤੁਸੀਂ ਕੋਈ ਕਾਨੂੰਨੀ ਕਾਰਵਾਈ ਵੀ ਕਰਾਉਣਾ ਚਾਹੁੰਦੇ ਹੋ ਜਾਂ ਸਿਰਫ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਵੀ ਉਹ ਸਾਨੂੰ ਨਾ ਕੁਝ ਬੋਲੇ, ਅਸੀਂ ਉਹਨਾਂ ਨੂੰ ਨਹੀਂ ਬੋਲਦੇ?
ਹਾਂਜੀ ਮੈਡਮ, ਹਜੇ ਤੱਕ ਤਾਂ ਅਸੀਂ ਇੱਦਾਂ ਦਾ ਕੁਛ ਨਹੀਂ ਵੀ।
ਅਸੀਂ ਹਾਂਜੀ
ਹਾਂਜੀ, ਤੇ ਜਦੋਂ ਅੱਗੇ ਤੋਂ ਉਹਨੇ ਸਾਨੂੰ ਜਾਂ ਕੋਈ ਧਮਕੀ ਦਿੱਤੀ ਫਿਰ ਅਸੀਂ ਕਰਾਂਗੇ ਕਾਰਵਾਈ, ਫਿਰ ਅਸੀਂ ਅੱਗੇ ਵਧਾਂਗੇ।
ਦੇਖੋ ਮੈਡਮ, ਹਾਂਜੀ ਉਹਨੇ ਸਾਨੂੰ ਇੱਕ ਮਿੰਟ ਮੈਡਮ, ਉਹਨੇ ਸਾਨੂੰ ਇਹ ਗੱਲ ਕਹੀ ਆ ਕਿ ਤੁਹਾਡੀਆਂ ਵੀਡੀਓ, ਜੇ ਮੈਂ ਤੁਹਾਡੀ ਕੋਈ ਵੀਡੀਓ ਪਾਤੀ, ਮੈਨੂੰ 4 ਲੱਖ ਮੇਰਾ ਫੋਲੋਅਰਸ ਆ, ਤੁਹਾਡੀ ਵੀਡੀਓ ਦਾ ਕੀ ਬਣੂਗਾ? ਹੁਣ ਸਾਨੂੰ ਨਹੀਂ ਪਤਾ ਕਿਰਨ ਬਠਿੰਡੇ ਵਾਲੀ ਨੇ।
ਕਿਹਨੇ ਕਿਹਾ ਇਹ ਗੱਲ? ਅੱਛਾ,
ਉਹ ਦੇਖੋ ਹੁਣ ਸਾਨੂੰ ਨਹੀਂ ਪਤਾ ਉਹਨੇ ਸਾਡੀ ਵੀਡੀਓ ਕਿੱਦਾਂ ਦੀ ਪਾਉਣੀ, ਕਿੱਦਾਂ ਦੀ ਨਹੀਂ ਪਾਉਣੀ। ਬਾਕੀ ਮੈਡਮ ਅਸੀਂ ਮੈਂ ਵੀ ਹੁਣ ਮੇਰੇ ਹਸਬੈਂਡ ਬਾਹਰ ਆ, ਮੈਂ ਵੀ ਇਕੱਲੀ ਹੁੰਨੀ ਆ। ਦੇਖੋ ਉਹ ਹੁਣ ਸਾਨੂੰ ਨਹੀਂ ਪਤਾ ਜੇ ਕੋਈ ਸਾਨੂੰ ਗੱਲਬਾਤ ਹੁੰਦੀ ਆ ਜਾਂ ਸਾਨੂੰ ਹੁੰਦੀ ਜਾਂ ਸਾਡੇ ਕੋਈ ਵੀ ਸਾਨੂੰ ਪ੍ਰੋਬਲਮ ਆਉਂਦੀ ਆ, ਤਾਂ ਸਾਡੀ ਪਹਿਲਾਂ ਸਾਨੂੰ ਕਦੇ ਕੋਈ ਗਲਤ, ਅਸੀਂ 3-4 ਸਾਲ ਹੋ ਗਏ ਮੈਨੂੰ ਵੀ ਇੰਸਟਾ ਚਲਾਉਂਦੀ ਨੂੰ, ਨਾ ਸਾਨੂੰ ਕਦੇ ਕੋਈ ਕਮੈਂਟ ਆਇਆ ਸੀ ਗਲਤ ਤੇ ਨਾ ਅੱਜ ਤੱਕ ਸਾਨੂੰ ਕੋਈ ਕਾਲ ਆਈ ਸੀ, ਨਾ ਸਾਨੂੰ ਕੋਈ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਆ। ਹੁਣ ਜਿਹੜੀ ਹੋਈ ਆ ਗੱਲ ਆ 4-5 ਦਿਨਾਂ ਤੋਂ ਚੱਲ ਰਹੀ ਆ, ਬਸ ਇਹੀ ਨਵੀਂ ਆ ਸਾਡੇ ਨਾਲ ਹੋ ਰਹੀ, ਤੇ ਬਾਕੀ ਜੋ ਵੀ ਜ਼ਿੰਮੇਦਾਰ ਉਹ ਹੋਣਗੇ, ਜੋ ਜੇ ਸਾਡੀ ਵੀਡੀਓ ਕੋਈ ਇੰਸਟਾ ਤੇ ਚੜ੍ਹ ਵੀ ਗਈ ਉਹ ਜ਼ਿੰਮੇਵਾਰ ਆ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਪੂਰਾ ਮਾਮਲਾ ਇਹ ਸੀ ਕਿ ਇਹ ਜਿਹੜੀਆਂ ਭੈਣਾਂ ਨੇ, ਇਹਨਾਂ ਦੇ ਪੇਕੇ ਪਿੰਡ ਤੀਆਂ ਦਾ ਫੰਕਸ਼ਨ ਸੀ, ਉੱਥੇ ਕਹਿੰਦੇ ਪੇਡ ਉਹਨੂੰ ਸੱਦਿਆ ਸੀ, ਐਜ਼ ਅ ਗੈਸਟ ਸੱਦਿਆ ਸੀ kirna ਬਠਿੰਡੇ ਵਾਲੀ ਨੂੰ। ਉੱਥੇ ਕੁੜੀਆਂ ਦੇ ਨਾਲ, ਇਹਨਾਂ ਦੇ ਨਾਲ ਤੇ ਹੋਰ ਵੀ ਕਈ ਮਹਿਲਾਵਾਂ ਦੇ ਨਾਲ ਫੋਟੋ ਖਿਚਾਉਣ ਨੂੰ ਲੈ ਕੇ, ਵੀਡੀਓ ਬਣਾਉਣ ਨੂੰ ਲੈ ਕੇ kirna ਬਠਿੰਡਾ ਵਾਲੀ ਦੇ ਵੱਲੋਂ ਕਾਫੀ ਜਿਹੜਾ ਹੈ ਉਹਨਾਂ ਦੇ ਨਾਲ ਬਦਤਮੀਜ਼ੀ ਤੇ ਬਦਸਲੂਕੀ ਕੀਤੀ ਗਈ। ਇਹਨਾਂ ਦੇ ਮਨਾਂ ਦੇ ਵਿੱਚ ਉਸ ਗੱਲ ਨੂੰ ਲੈ ਕੇ ਰੋਸ ਸੀ ਤੇ ਉਹਨਾਂ ਦੀ ਕਿਸੇ ਵੀਡੀਓ ਦੇ ਥੱਲੇ ਸਾਰਥਕ ਭਾਸ਼ਾ ਦੇ ਵਿੱਚ ਇਹਨਾਂ ਨੇ ਸਿਰਫ ਆਪਣਾ ਇੱਕ ਪੱਖ ਰੱਖਿਆ ਕਹਿ ਲਓ ਜਾਂ ਵਿਰੋਧ ਕੀਤਾ ਕਹਿ ਲਓ, ਇੱਕ ਕਮੈਂਟ ਕੀਤਾ ਸੀ। ਉਸ ਕਮੈਂਟ ਨੂੰ ਦੇਖ ਕੇ kirna ਬਠਿੰਡੇ ਵਾਲੀ ਨੂੰ ਇੰਨਾ ਗੁੱਸਾ ਆਇਆ ਕਿ ਇਹਨਾਂ ਭੈਣਾਂ ਨੂੰ ਫੋਨ ਲਾ ਕੇ ਗਾਲਾਂ ਕੱਢਣ ਤੇ ਉਤਰ ਆਈ। ਇਹਨਾਂ ਨੂੰ ਗਾਲਾਂ ਕੱਢੀਆਂ ਗਈਆਂ, ਬੱਚਿਆਂ ਬਾਰੇ ਬੋਲੀ, ਬਹੁਤ ਭੱਦੀ ਸ਼ਬਦਾਵਲੀ ਉਹਦੇ ਪੁੱਤਰ ਦੇ ਵੱਲੋਂ ਵੀ, ਉਹਦੇ ਬੇਟੇ ਵੱਲੋਂ ਵੀ ਇਹਨਾਂ ਨੂੰ ਬੋਲੀ ਜਾ ਰਹੀ ਹੈ, ਨਾਲ ਨਾਲ ਧਮਕੀਆਂ ਵੀ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਇਹਨਾਂ ਦਾ ਇਹੀ ਕਹਿਣਾ ਹੈ ਕਿ ਹੁਣ ਤੱਕ ਅਸੀਂ ਇਸ ਗੱਲ ਨੂੰ ਸੀਰੀਅਸ ਨਹੀਂ ਲਿਆ ਸੀ, ਪਰ ਜੇ ਦੁਬਾਰਾ ਕਿਸੇ ਵੀ ਤਰ੍ਹਾਂ ਦਾ ਫੋਨ ਜਾਂ ਉਹਦੇ ਬੇਟੇ ਵੱਲੋਂ ਕੋਈ ਧਮਕੀ ਜਾਂ ਇਹੋ ਜਿਹੀ ਭਾਸ਼ਾ ਵਰਤੀ ਗਈ ਤਾਂ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ।